ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਾਈ ਜੀ, ਅੱਜ ਆਪਾਂ ਕਣਕ ਵੱਢਣ ਲੱਗੇ ਆਂ ਤੇ ਚਾਰ ਕਿੱਲਿਆਂ ਦਾ ਹਵਾ ਹੁਣ ਆਪਣਾ ਘੇਰਾ ਬੰਨਿਆ ਗਾ ਤੇ ਉਹ ਸਾਹਮਣੇ ਸਪੈਦਾ ਕੋਲ ਮਸ਼ੀਨ ਹੱਕੀ ਸੀ ਤੇ ਇੱਥੇ ਲਾ ਲਓ ਵੀ ਤੀਜੇ ਖੂੰਜੇ 'ਚ ਆ ਕੇ ਟੈਂਕੀ ਫੁੱਲ ਹੋ ਗਈ। ਤੇ ਜਿਹੜੇ ਬੰਦੇ ਸਿਆਣੇ ਖੇਤੀ ਕਰਦੇ ਆ, ਉਹ ਦੇਖ ਕੇ ਝਾੜ ਦਾ ਹਿਸਾਬ ਕਿਤਾਬ ਲਵਾ ਲਾ ਸਕਦੇ ਵੀ ਕਿੰਨਾ ਕੁ ਝਾੜ ਆ। ਵੀ ਮੈਂ ਕਹਿੰਦਾ ਵੀ ਜੇ ਤੀਜੇ ਖੂੰਜੇ 'ਚ ਆ ਕੇ ਟੈਂਕੀ ਫੁੱਲ ਹੋ ਜੇ, ਚਾਰ ਕਿੱਲਿਆਂ ਦੇ ਘੇਰਾ ਬੰਨੇ ਨਾ ਮਸ਼ੀਨ ਟੈਂਕੀ ਨਾਲ, ਤੇ ਝਾੜ ਸੱਠ ਮਣ ਵਾਂਗੂ ਹੁੰਦਾ ਗਾ। ਤੇ ਸੱਠ ਮਣ ਵਾਂਗੂ ਹੈਗਾ ਝਾੜ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ। ਤੇ ਬੈੱਡ ਥੋੜ੍ਹਾ ਜਿਹਾ ਵੱਡਾ ਟਰਾਲੀ ਤੇ ਪੂਰਾ ਪੂਰਾ ਹੀ ਲੱਗਿਆ ਥੱਲੇ। ਵੀਡੀਓ ਦੇ ਨਾਲ ਆਪਣੀ ਨਾਲ ਸਾਰੀ ਨਾਲ ਬਣੇ ਰਹੋ, ਦਿਖਾਵਾਂਗੇ ਤੁਹਾਨੂੰ। ਤੇ ਅੱਠ ਸੌ ਛੱਬੀ ਕਣਕ ਵੀ ਅੱਜ ਵੱਢਾਂਗੇ, ਉਹਦਾ ਤੁਹਾਨੂੰ ਅਲੱਗ ਵੀਡੀਓ ਬਣਾਵਾਂਗੇ। ਉਹਦਾ ਜੇ ਲੋਟ ਲੱਗਿਆ ਤਾਂ ਉਹਦਾ ਕੰਡਾ ਜ਼ਰੂਰ ਕਰਾਵਾਂਗੇ। ਤੇ ਵੀਡੀਓ ਸਾਰੀ ਦੇਖ ਲਿਓ, ਚੈਨਲ ਫੋਲੋ ਕਰਕੇ ਰੱਖ ਲਓ। ਬਹੁਤ ਸਾਰੀਆਂ ਵੀਡੀਓ ਹੋਰ ਮੱਕੀ ਮੁੱਕੀ ਵਾਲੀਆਂ, ਮੂੰਗੀ ਵਾਲੀਆਂ, ਸਭ ਕਾਸੇ ਵਾਲੀਆਂ ਪਾਵਾਂਗੇ। ਤੇ ਪਹਿਲਾ ਟੈਂਕ ਨਿਕਲਣ ਲੱਗ ਗਿਆ ਤੇ ਸਾਨੂੰ ਸਾਰਾ ਇੱਕ ਬਲੌਕ ਵਾਂਗੂ ਬਲੌਕ ਬਣਾਵਾਂਗੇ, ਪਹਿਲਾਂ ਹੀ ਆ ਇਹ ਬਲੌਕ ਆਪਣਾ। ਤੇ ਸ਼ੇਅਰ ਵੀ ਜ਼ਰੂਰ ਕਰਿਓ ਬਾਈ, ਚੈਨਲ ਸਬਸਕ੍ਰਾਈਬ ਵੀ ਕਰਿਓ ਤੇ ਸਾਰਾ ਕੁਝ ਦਿਖਾਵਾਂਗੇ। ਅੱਜ ਜੁੜੇ ਰਹੋ ਜੀ ਵੀਡੀਓ ਦੇ ਨਾਲ। ਕਣਕ ਜਮਾ ਸੁੱਕੀ ਪਈ ਆ ਤੇ ਲਾਂਗੇ ਦੀ ਪੂਰੀ ਫੁੱਲ ਗਰਦ ਉੱਡਦੀ ਆ ਤੇ ਕਿਤੇ ਕਿਤੇ ਮਾੜੀਆਂ ਮਾੜੀਆਂ ਦੌਕੀਆਂ ਬੈਠੀਆਂ ਵੀ ਹੋਈਆਂ ਨੇ। ਤੇ ਵਧੀਆ ਸੋਹਣਾ ਕੰਮ ਚੱਲੀ ਜਾਂਦਾ। ਤਿੰਨ ਕੁ ਟੈਂਕ ਉਹ ਵੱਡੀ ਟਰਾਲੀ 'ਚ ਪਾ ਕੇ ਉਹ ਕਢਾਤੀ ਤੇ ਇਹ ਤੋਂ ਬਾਅਦ 'ਚ ਹੁਣ ਉਹ 'ਚ ਪਾਵਾਂਗੇ ਸਵਰਾਜ 'ਚ, ਘਰੇ ਲਾਉਣੀ ਆ ਸਾਰੀ ਜਿੰਨੀ ਵੀ ਰਹਿ ਗਈ। ਇਹ ਤਿੰਨ ਚਾਰ ਕਿੱਲਿਆਂ ਦਾ ਘੇਰਾ ਤਿੰਨ ਕੁ ਟੈਂਕੀਆਂ 'ਚ ਪਾ ਤੀਆਂ। ਰੋਜ਼ਾਂ ਦਾ ਬੜਾ ਨੁਕਸਾਨ ਆ ਸਾਡੇ ਯਾਰ। ਦੇਖੋ, ਇਹਨੂੰ ਨਾ ਤੂੜੀ ਵਾਲੀ ਚੱਕੇ ਨਾ ਕਬਾਇਨ ਚੱਕੇ, ਦਾਤੀਆਂ ਨਾਲ ਵੜ ਵੜ ਹੀ ਸਿੱਟਣੇ ਪੈਂਦੇ ਵਿੱਚ। ਤੇ ਬਣੇ ਰਹੋ ਬਲੌਗ ਨਾਲ, ਦਿਖਾਉਣੇ ਤੁਹਾਨੂੰ ਹੋਰ। ਭਰੀ ਗਈ ਕੱਢਦੀ, ਹਾਂ ਭਰ ਗਈ ਟੈਂਕੀ ਤਾਂ ਕੱਢ ਹੀ ਜਾਈ।
ਲੈ ਵੀ ਬਾਈ ਨੌ ਕਿੱਲੇ ਵਾਹਣ ਵੜਤਾ, ਤੇਰਾਂ ਫੁੱਟ ਇੱਕ ਜਮਾਂ ਫੁੱਲ ਕਰਤੀ। ਦੋ ਜਿਹੜੀ ਸਵਰਾਜ ਮਗਰ ਟਰਾਲੀ ਪਾਈ ਹੋਈ ਆ ਗਿਆਰਾਂ ਸੇ ਦੋ ਇਹ ਭਰ ਗਈਆਂ ਮੰਨ, ਤੇ ਸੱਠ ਕੁ ਮਣ ਦਾ ਦੜਾ ਜਿਹਾ ਲੱਗਦਾ ਹੈਗਾ ਵੀ ਪੈ ਜਾਊਗਾ। ਤੇ ਬਾਕੀ ਜਿੱਦੇ ਕੰਡਾ ਲੱਗਿਆ ਤੁਹਾਨੂੰ ਉੱਦੇ ਵੀ ਦੱਸਾਂਗੇ ਵੀ ਕੀ ਹਿਸਾਬ ਕਿਤਾਬ ਦੀ ਨਿਕਲਦੀ ਹੈਗੀ। ਤੇ ਹੁਣ ਦੁਬਾਰੇ ਫੇਰ ਘੇਰਾ ਖਾਲੀ ਕਰਕੇ ਚਲਾਈਏ ਮਸ਼ੀਨ, ਤੇ ਮੈਂ ਤੁਹਾਨੂੰ ਦਿਖਾਉਣਾਗਾ ਵੀ ਕਿੱਥੇ ਕੁ ਜਾ ਕੇ ਟੈਂਕੀ ਭਰਦੀ ਆ। ਸਾਢੇ ਕੁ ਤਿੰਨ ਪੌਣੇ ਚਾਰ ਕਿੱਲਿਆਂ ਦਾ ਘੇਰਾ ਇਹ। ਆਮ ਇਹ ਜਿਹੜੇ ਵੀ ਸਾਢੇ ਕੁ ਤਿੰਨ ਘੇਰਾਂ ਦਾ, ਤਿੰਨ ਕਿੱਲੇ ਦਾ ਘੇਰਾ ਹੈਗਾ, ਚਾਰ ਕਿੱਲਿਆਂ ਦਾ ਘੇਰਾ ਮਸ਼ੀਨ ਵੱਢਦੀ ਨਹੀਂ ਗੀ। ਵੀ ਚਾਰ ਕਿੱਲਿਆਂ ਦੇ ਘੇਰੇ ਤੋਂ ਪਹਿਲਾਂ ਪਹਿਲਾਂ ਵੱਢਣ ਤੋਂ ਪਹਿਲਾਂ ਪਹਿਲਾਂ ਟੈਂਕੀ ਭਰ ਜਾਂਦੀ ਹੈਗੀ, ਚਾਹੇ ਦਸ ਕਰਮਾਂ ਰਹਿੰਦੀਆਂ ਹੋਣ ਚਾਹੇ ਪੰਦਰਾਂ ਰਹਿੰਦੀਆਂ ਹੋਣ, ਇੰਨਾ ਕੁ ਥਾਂ ਰਹਿੰਦੇ ਰਹਿੰਦੇ ਪਹਿਲਾਂ ਭਰ ਜਾਂਦੀ ਹੁੰਦੀ ਹੈਗੀ। ਤੇ ਬਾਕੀ ਤੁਹਾਨੂੰ ਮੈਂ ਦਿਖਾਉਣਾਗਾ, ਵੀਡੀਓ ਨਾਲ ਬਣੇ ਰਹੋ। ਆਹ ਸੁਪਰ ਸੀਡਰ ਵਾਲਾ ਚਾਰ ਕਿੱਲਿਆਂ 'ਚ ਬਾਈ ਪਹਿਲਾਂ ਦੱਸਿਆ ਜਿਹੜਾ ਮੈਂ ਘੇਰਾ ਬੰਨ੍ਹ ਕੇ ਆਹ ਟਰਾਲੀ 'ਚ ਪਾ ਕੇ ਟੈਂਕੀ ਘੇਰਾ ਬੰਨ੍ਹ ਕੇ ਇੱਥੇ ਮੁੜ ਕੇ ਇੰਨੀ ਕੁ ਵਾਟ ਮੁੜ ਕੇ ਟੈਂਕੀ ਪਾਤੀ ਸੀ ਇਹਦੇ। ਇੱਧਰੋਂ ਆਹ ਨਾਲ ਘੇਰਾ ਬੰਨਿਆ, ਇੱਥੋਂ ਆ ਨਾਲ ਮੁੜ ਕੇ ਟੈਂਕੀ ਪਾ ਕੇ ਤੇ ਮਸ਼ੀਨ ਉਹ ਵਗ ਗਈ। ਤੇ ਝਾੜ ਸਾਢੇ ਕੁ ਤਿੰਨ ਕਿੱਲੇ ਵਾਹਣਾ ਖਰ ਵਧੀਆ ਵੀ ਘੇਰਾ ਬੰਨ੍ਹਦੇ ਬੰਨ੍ਹਦੇ ਟੈਂਕੀ ਭਰ ਗਈ, ਇਹਦਾ ਧੱਕੇ ਨਾਲ ਲਾਤਾ ਇੰਨਾ ਕੁ ਗੇੜਾ। ਤੇ ਵਧੀਆ ਝਾੜ ਆ ਸੋਹਣਾ। ਤੀਹ ਛਿਆਸੀ ਨਹੀਂ, ਤੀਹ ਛਿਆਸੀ ਨਹੀਂ, ਦੋ ਸੌ ਬਾਈ ਤੇ ਇੱਕ ਸੌ ਸਤਾਸੀ ਲਾ ਕੇ ਬੀਜੀ ਹੋਈ ਕਣਕ। ਤਾਂ ਅੰਦਰ ਉਹ ਟਰੈਕਟਰ ਹੱਕ ਲਿਆ ਓਏ, ਹੈਂ ਆਹ ਥੱਬੇ ਛੱਡ ਦਿੰਦੇ ਆਂਗੇ, ਉਹ ਚ ਦਾਣੇ ਪਵਾ ਦੀ, ਉਹ ਗਾਹਾਂ ਚ ਲਾ ਦੀ, ਉੱਥੇ ਕਿ ਟੈਂਕੀ ਭਰੂਗੀ। ਲੈ ਵੀ ਮਿੱਤਰੋ, ਲੈ ਵੀ ਮਿੱਤਰੋ ਕੰਮ ਬਹੁਤ ਵਧੀਆ ਚੱਲੀ ਜਾਂਦਾ ਗਾ। ਤੇ ਮੌਸਮ ਥੋੜ੍ਹਾ ਜਿਹਾ ਖਰਾਬ ਹੋ ਗਿਆ ਤੇ ਬੱਦਲਬਾਈ ਜੀ ਦਿਖਾਉਣ ਲੱਗ ਗਿਆ। ਤੇ ਤੁਸੀਂ ਆਪਣਾ ਆਪਣਾ ਏਰੀਆ ਜ਼ਰੂਰ ਦੱਸਿਓ ਕਿਵੇਂ ਹੈਗਾ। ਅਠਾਰਾਂ ਤਰੀਕ ਅੱਜ, ਤੇ ਆਹ ਕਣਕ ਦੀ ਟਰਾਲੀ ਭਰੀ ਖੜੀ ਆ। ਤੇ ਆਹ ਸੋਨਾਲੀਕਾ ਦੀ ਜਿਹੜੀ ਮਗਰ ਪਈ ਹੋਈ ਹੈਗੀ, ਇਹ ਹਜੇ ਵੀ ਖਾਲੀ ਜਿਹੀ ਮੰਗੂਈਆਂ, ਖਾਲੀ ਹੋਈ ਆ ਹਜੇ, ਬਸ ਇਹ ਭਰ ਜੂਗੀ। ਪੰਜ ਕਿੱਲੇ ਵਾਹਾਂ ਰਹਿ ਗਿਆ, ਦੋ ਕਿੱਲੇ ਇੱਧਰ ਰਹਿ ਗਿਆ, ਥੋੜ੍ਹਾ ਜਿਹਾ ਇੱਧਰ ਰਹਿ ਗਿਆ। ਤੇ ਬਸ ਸ਼ਾਮ ਤੱਕ ਕੱਢ ਦਾਂਗੇ। ਦੋ ਘੰਟਿਆਂ ਦਾ ਕੰਮ ਆ ਲਗਭਗ, ਚਾਰ ਕੁ ਦਾ ਟਾਈਮ ਹੋ ਗਿਆ ਹੋਣਾ। ਤੇ ਪੰਜ ਛੇ ਬਸ ਛੇ ਕੁ ਵਜੇ ਨੂੰ ਸਾਰਾ ਨਿਬੇੜ ਦਿਆਂਗੇ, ਪੰਜ ਕੁ ਵਜੇ ਨੂੰ ਸਾਰਾ ਨਿਬੜ ਜੂ ਖਰਾ। ਤੇ ਹੁਣੇ ਟਾਈਮ ਨਾਲ ਝਾੜ ਚੰਗਾ ਲੱਗਦਾ, ਬਾਕੀ ਜਦੋਂ ਕੰਡਾ ਲੱਗਿਆ ਤੁਹਾਨੂੰ ਉਹ ਵੀ ਸ਼ੇਅਰ ਕਰਾਂਗੇ। ਤੇ ਵਧੀਆ ਟਰਾਲੀਆਂ ਜੇ ਤਕਰੀਬਨ ਵਧੀਆ ਭਰਦੀਆਂ ਨੇ, ਬਾਕੀ ਦਸਦਾ ਮੌਕੇ 'ਤੇ ਕੰਡਾ ਹੀ ਹੁੰਦਾ ਜਿਵੇਂ ਸਿਆਣੇ ਕਹਿੰਦੇ ਹੁੰਦੇ ਹੈਗੇ। ਤੇ ਹੁਣ ਬਸ ਇਹਦੀ ਭਰਦੇ ਹਾਂ ਟਰਾਲੀ ਸੋਨਾਲੀਕਾ ਵਾਲੀ।
ਜੌਂਡੀਅਰ ਬਵੰਜਾ ਦਸ ਦਬਦਾ ਸੀ ਸਵੇਰੇ, ਜੇ ਤੇਲ ਵਧਾਇਆ ਫਿਰ ਇਹਦਾ ਅੱਜ ਏਜੰਸੀ ਵਾਲਿਆਂ ਨੂੰ ਛੱਡ ਕੇ। ਹੁਣ ਪੂਰੀ ਜਾਨ ਲਾਉਂਦਾ ਡਿੱਗੀ ਹੋਈ ਕਣਕ 'ਚ ਵੀ, ਕਿਉਂ ਐਤਕੀ ਕਣਕਾਂ ਥੋੜ੍ਹੀਆਂ ਜਿਹੀਆਂ ਗਿੱਲੀਆਂ ਹੋਣ ਕਰਕੇ ਤੇ ਆਲਾ ਤੋਰਾ ਦੇਈ ਜਾਂਦਾ ਤੇ ਟਰੈਕਟਰ ਦਬਦੇ ਆ ਸਾਰੀ ਲਗਭਗ, ਵੀ ਤੇਲ ਹਰੇਕ ਨੂੰ ਥੋੜ੍ਹਾ ਥੋੜ੍ਹਾ ਵਧਾਉਣਾ ਹੀ ਪਿਆ ਗਾ। ਜਿਹੜੇ ਜਿਹੜੇ ਭਰਾਵਾਂ ਨੇ ਵਧਾਇਆ ਜ਼ਰੂਰ ਦੱਸਿਓ ਜੀ। ਇਹਦਾ ਜਮਾ ਓਰੀਜਨਲ ਤੇਲ ਸੀਗਾ, ਅੱਜ ਸੇੜਿਆ ਗਾ। ਤਿੰਨ ਚਾਰ ਸੀਜ਼ਨ ਹੋ ਗਏ ਇਹਨੂੰ ਮਸ਼ੀਨ 'ਤੇ ਚੜ੍ਹਦੇ ਨੂੰ। ਤੇ ਬਹੁਤ ਵਧੀਆ ਟਰੈਕਟਰ ਆ ਬਵੰਜਾ ਦਸ, ਤਰਵੰਜਾ ਦਸ ਫੇਲ ਕਰਤੇ ਯਾਰ ਇਹ ਟਰੈਕਟਰਾਂ ਨੇ, ਪੂਰੇ ਘੈਂਟ ਟਰੈਕਟਰ ਆ ਗਏ। ਤੇ ਆ ਜਾਓ ਫਿਰ ਦਿਖਾਉਣੇ ਆ ਹੋਰ ਤੁਹਾਨੂੰ ਸਾਰੀ ਜਾਣਕਾਰੀ। ਲੈ ਮਿੱਤਰੋ, ਅੱਠ ਸੌ ਛੱਬੀ ਵੱਢਣ ਲੱਗ ਗਏ ਸੀ ਤੇ ਮੌਸਮ ਖਰਾਬ ਹੋ ਗਿਆ, ਹਨੇਰੀ ਆ ਗਈ, ਵਿੱਚ ਆਵਾਜ਼ ਵੀ ਆਉਂਦੀ ਹੋਊ ਹਵਾ ਦੀ ਤੇ ਕੋਈ ਕੋਈ ਕਣੀ ਵੀ ਆਉਣ ਲੱਗ ਗਈ। ਮੌਸਮ ਤੇ ਕਿੰਨਾ ਖਰਾਬ ਹੋ ਗਿਆ ਤੇ ਘੇਰਾ ਬੰਨਤਾ ਅੱਠ ਸੌ ਛੱਬੀ ਦਾ। ਪਹਿਲੀ ਟੈਂਕੀ ਭਰ ਗਈ, ਦੋ ਕਿੱਲਿਆਂ ਉੱਤੋਂ ਦੀ ਘੇਰਾ ਬੰਨ ਕੇ ਟੈਂਕੀ ਭਰ ਗਈ, ਫੁੱਲ ਟੀਸੀ ਨਿਕਲ ਗਈ। ਵਿੱਚ ਹਵਾ ਦੀ ਆਵਾਜ਼ ਆਉਂਦੀ, ਹਨੇਰੀ ਚੱਲੀ ਜਾਂਦੀ ਆ। ਝਾੜ ਠੀਕ ਲੱਗ ਰਿਹਾ ਕੁੱਲ ਮਿਲਾ ਕੇ, ਬਾਕੀ ਪਤਾ ਲੱਗੂ। ਟੈਂਕੀ ਜਮਾ ਟੀਸੀ ਨਿਕਲ ਗਈ। ਉਹ ਤੇ ਸਾਰਾ ਅੱਜ ਵੱਢ ਕੇ ਝੋਨਾ ਆ, ਕਣਕ ਵੱਢ ਕੇ ਤੋਰ ਕੇ ਪਵਾਉ ਮੁੰਡਾ ਕਹਿੰਦਾ। ਅੱਜ ਵਿਹਲੇ ਹੋ ਜਾਂਗੇ, ਕੱਲ੍ਹ ਕੋਲ ਨੂੰ ਤੂੜੀ ਬਣਾਉਣ ਲੱਗਾਂਗੇ। ਊਂ ਕਣਕ ਸਾਡੀ ਤੇਰਾਂ ਮੋਇਸਚਰ ਆਇਆ ਹੈਗਾ ਤੇ ਬਸ ਇੱਕ ਅੱਧੇ ਦਿਨ ਚ ਪੱਖਾ ਲਾ ਕੇ ਭਾਰੀ ਦੇਣਗੇ। ਲਗਭਗ ਸੁੱਕੀ ਸੀ, ਦੇਖੋ ਕਿਵੇਂ ਕਰ ਦੌੜਦੀ ਹੈ, ਕਣਕ ਦੌੜਦੀ ਦੇਖੋ। ਤੇ ਕੁੱਲ ਮਿਲਾ ਕੇ ਝਾੜ ਸੋਹਣਾ ਆਇਆਗਾ ਤੇ ਜਦੋਂ ਬੋਰੀਆਂ ਭਰ ਕੇ ਆਏ ਤੇ ਤੁਹਾਨੂੰ ਦੱਸਾਂਗੇ ਵੀ ਕੀ ਝਾੜ ਨਿਕਲਿਆ ਬਈ। ਤੇ ਆਪਣੇ ਹੋਰ ਜਾਣਕਾਰੀਆਂ ਵੀਡੀਓ ਦੇਖਣ ਲਈ ਚੈਨਲ ਫੋਲੋ ਕਰਕੇ ਰੱਖ ਲਓ ਤੇ ਸਾਰਾ ਬਲੌਗ ਦੇਖਣ ਵਾਲੇ ਵੀਰ ਨੂੰ ਧੰਨਵਾਦ ਬਹੁਤ ਜ਼ਿਆਦਾ। ਤੇ ਆਪਣਾ YouTube ਤੇ Facebook channel subscribe ਜ਼ਰੂਰ ਕਰ ਲਓ, ਬਹੁਤ ਸਾਰੀ ਜਾਣਕਾਰੀਆਂ ਵੀਡੀਓ ਪਾਉਣੇ ਹੁੰਦੇ ਆਗੇ। ਤੇ ਧੰਨਵਾਦ ਜੀ ਸਾਰੇ ਭਰਾਵਾਂ ਦਾ। ਵੀਡੀਓ ਦਾ ਹੁਣ ਆਪਾਂ ਐਂਡ ਕਰਾਂਗੇ ਇੱਥੇ ਤੇ ਧੰਨਵਾਦ ਭਰਾ ਸਾਰਿਆਂ ਦਾ।